ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਅੱਜ ਪੰਜ ਅਕਤੂਬਰ ਦਿਨ ਐਤਵਾਰ ਦੋ ਹਜ਼ਾਰ ਪੱਚੀ ਹੈ ਜੀ। ਤੇ ਅੱਜ ਜਿਹੜੀ ਕਿਸਾਨ ਮੰਡੀ ਆ ਉਹ G T B market ਖੰਨੇ ਬੱਸ ਸਟੈਂਡ ਦੇ ਕੋਲ ਲੱਗਦੀ ਹੈ ਐਤਵਾਰ ਨੂੰ। ਤੇ ਉੱਥੇ ਹੁਣ ਆਪਾਂ ਚੱਲੇ ਹਾਂ। ਮੰਡੀ ਤਾਂ ਤਕਰੀਬਨ ਸਾਜਰੇ ਸ਼ੁਰੂ ਹੋ ਜਾਂਦੀ ਆ ਪੰਜ ਕੁ ਵਜੇ, ਪਰ ਆਪਾਂ ਉੱਥੇ ਗਿਆਰਾਂ ਕੁ ਵਜੇ ਜਾਵਾਂਗੇ। ਗਿਆਰਾਂ ਤੋਂ ਦੋ ਵਜੇ ਤੱਕ ਟਾਈਮ ਹੈਗਾ, ਜਾਣੀ ਦੋ ਵਜੇ ਤੱਕ ਚੱਲਦੇ ਆ ਸਵੇਰ ਤੋਂ ਸ਼ੁਰੂ ਹੋ ਕੇ। ਇਹ ਸਾਰੀਆਂ ਜੋ ਸਬਜ਼ੀਆਂ ਨੇ ਇਹ ਆਪਣੀਆਂ ਜਿੰਨਾ ਕੁ ਵਿਕਣਾ ਉਨਾ ਕੁ ਲੈ ਕੇ ਜਾਂਦੇ ਆ। ਇਹ ਨਹੀਂ ਹੈਗਾ ਵੀ ਬੇਹਿਸਾਬੀ ਤੋੜ ਲਈਏ, ਡਿਮਾਂਡ ਦੇ ਹਿਸਾਬ ਨਾਲ ਦੋ ਤਿੰਨ ਘੰਟੇ 'ਚ ਵਿਕ ਜਾਂਦੀ ਹੈ ਜਿੰਨੀ ਕੁ। ਅਤੇ ਇੱਕ ਤਾਂ ਇਹ ਆਪਣੇ ਦੇਸੀ ਬੀਜ ਨੇ। ਆਹ ਕੇਲਾ ਕੇਲਾ ਇੰਨਾ ਭਾਰੀ ਆ ਵੀ ਮਤਲਬ ਇਹ ਘੜ ਆਪਣੀ, ਤੁਸੀਂ ਇਹਦੀ ਆਹ ਚੌੜਾਈ ਦੇਖੋ, ਤਿੰਨ ਉਂਗਲ ਤਾਂ ਇਹ ਚੌੜਾ ਹੈ ਕੇਲਾ, ਕਾਫੀ ਇਹ ਭਾਰੀ ਹੁੰਦੇ ਨੇ। ਜਾਣੀ ਇਹ ਘੜ ਹੈਗੀ ਆ ਆਪਣੇ ਵੀਹ ਕਿੱਲੋ ਦੇ ਨੇੜੇ, ਆਹ ਘੜ ਦਸ ਕਿੱਲੋ ਦੇ ਨੇੜੇ ਆ। ਅਤੇ ਤੋਰੀਆਂ, ਕਚਰਿੰਡੇ, ਆਹ ਬਾਥੂ ਹੈ। ਅਤੇ ਜਿਹੜੀ ਆਹ ਆਈਟਮ ਹੈ ਇਹ ਕੇਲੇ ਦਾ ਫੁੱਲ ਹੁੰਦਾ, ਇਹ ਵੀ ਕਾਫੀ ਮਹਿੰਗਾ ਵਿਕਦਾ। ਇਹਦੇ ਵਿੱਚ ਛੋਟੇ ਛੋਟੇ ਕੇਲੇ ਹੁੰਦੇ ਨੇ, ਲੋਹਾ ਤੱਤ ਕਾਫੀ ਜ਼ਿਆਦਾ। ਫਾਈਵ ਸਟਾਰ ਹੋਟਲਾਂ 'ਚ ਇਹਦੀ ਡਿਸ਼ ਚਾਰ ਪੰਜ ਸੌ ਰੁਪਈਏ ਦੇ ਐਡੀ ਕੁ ਕੌਲੀ ਮਿਲਦੀ ਹੈ, ਦਸ ਦਿਨ ਜਿਹੜੇ ਖਾਂਦੇ ਨੇ। ਪੰਜਾਬੀਆਂ ਨੂੰ ਛੱਡ ਕੇ ਬਾਹਰਲੀਆਂ ਸਟੇਟਾਂ ਵਾਲੇ ਜ਼ਿਆਦਾ ਖਾ ਰਹੇ ਨੇ ਅਤੇ ਕਾਫੀ ਗੁਣਕਾਰੀ ਆ, ਲੋਹਾ ਤੱਤ ਇਹਦੇ ਵਿੱਚ ਬਹੁਤ ਜ਼ਿਆਦਾ। ਅਤੇ ਆਪਣਾ ਇਹ ਆਰਾਮ ਨਾਲ ਤੀਹ ਰੁਪਏ ਦਾ ਇੱਕ ਪੀਸ ਵਿਕ ਜਾਂਦਾ। ਆਪਾਂ ਨੇ ਇਹ ਪੰਜ ਤੋੜੇ ਨੇ, ਤਕਰੀਬਨ ਇਹ ਆਪਣਾ ਡੇਢ ਸੌ ਦੇ ਨੇੜੇ ਹੋ ਜਾਊਗਾ। ਅਤੇ ਕੇਲਾ ਆਪਣਾ ਸੱਠ ਰੁਪਏ ਕਿੱਲੋ ਆਰਾਮ ਨਾਲ ਵਿਕ ਜਾਣਾ। ਜੇ ਕੋਈ ਗਰੀਬ ਆਉਂਦਾ ਉਹਨੂੰ ਆਪਾਂ ਘੱਟ ਕਰ ਦਿੰਦੇ ਹਾਂ। ਇਹ ਨਹੀਂ ਹੈਗਾ ਵੀ ਬੰਦਾ ਹਾਲਾਤ ਉਹਦੇ ਵਧੀਆ ਨਹੀਂ, ਆਪਾਂ ਬੇਹਿਸਾਬਾ ਰੇਟ ਮੰਗ ਲਈਏ, ਕਿਉਂਕਿ ਤੁਹਾਡੇ ਕੋਲੋਂ ਹਰੇਕ ਬੰਦਾ ਸਬਜ਼ੀ ਖਾ ਸਕੇ। ਕਿਉਂਕਿ ਜਿਹੜੀ ਕੁਦਰਤੀ ਖੇਤੀ ਦੀ ਸਬਜ਼ੀ ਆ ਕੁਦਰਤ ਪੈਦਾ ਕਰਦੀ ਆ, ਕੁਦਰਤੀ ਮਾਹੌਲ 'ਚ ਪੈਦਾ ਹੋਈ ਆ, ਤਾਂ ਇਹਦਾ ਇਹ ਨਹੀਂ ਹੈਗਾ ਵੀ ਗਰੀਬ ਆਦਮੀ ਨੂੰ ਖਾ ਨਾ ਸਕੇ। ਸੋ ਪਰਮਾਤਮਾ ਦੀ ਕਿਰਪਾ ਨਾਲ ਹਰੇਕ ਬੰਦਾ ਇਹਨੂੰ ਖਾ ਸਕਦਾ, ਉਹ ਰੇਟ ਲੱਗ ਜਾਂਦਾ। ਅਤੇ ਹੁਣ ਤੁਸੀਂ ਇੱਕ ਖਾਸ ਗੱਲ ਦੇਖੋ ਵੀ ਇਹ ਜਿਹੜਾ ਆਪਾਂ ਹਾਲੇ ਸਬਜ਼ੀਆਂ ਘਰੇ ਲਿਜਾ ਕੇ ਧੋਣੀਆਂ ਨੇ ਇੱਕ ਵਾਰੀ, ਅਤੇ ਪਰ ਤੁਸੀਂ ਇਹ ਦੇਖੋ ਵੀ ਜਿਵੇਂ ਆਪਣੀਆਂ ਕੁਦਰਤੀ ਖੇਤੀ ਦੀਆਂ ਚੀਜ਼ਾਂ ਨੇ, ਹੁਣ ਇਹ ਘਈਆ ਕਚਰੀਨ, ਤੁਸੀਂ ਘਈਏ ਦੀ ਚਮਕ ਦੇਖੋ ਵੀ ਇਹ ਬਿਨਾਂ ਧੋਤੇ ਇੰਨਾ ਚਮਕ ਰਿਹਾ। ਕੋਈ ਵੀ ਚੀਜ਼ ਆ ਉਹਦੀ ਚਮਕ ਹੋਣੀ ਜ਼ਰੂਰੀ ਆ। ਕੁਦਰਤੀ ਖੇਤੀ ਵਿੱਚ ਇੱਕ ਖਾਸ ਗੱਲ ਆ ਵੀ ਇਹ ਚੀਜ਼ਾਂ ਬਣਦੀਆਂ ਵੀ ਸਵਾਦ ਨੇ ਅਤੇ ਰਿੱਝਦੀਆਂ ਵੀ ਛੇਤੀ ਨੇ ਅਤੇ ਲੰਬੇ ਸਮੇਂ ਤੱਕ ਸਟੋਰ ਰੱਖੀਆਂ ਜਾ ਸਕਦੀਆਂ ਨੇ ਅਤੇ ਖਾਣ ਨੂੰ ਵੀ ਇਹ ਜ਼ਿਆਦਾ ਸਵਾਦ ਹੋਣਗੀਆਂ ਅਤੇ ਚਮਕ ਵੀ ਇਹਨਾਂ ਦੀ ਵੱਧ ਹੁੰਦੀ ਹੈ। ਇਹ ਨਹੀਂ ਹੈਗਾ ਕੁਝ ਦੋਸਤਾਂ ਦਾ ਮੰਨਣਾ ਜੀ ਔਰਗੈਨਿਕ ਖੇਤੀ ਜੇ ਉਹਨਾਂ ਦੀ ਚਮਕ ਘੱਟ ਜਾਂਦੀ ਹੈ। ਅਸਲ ਦੇ ਵਿੱਚ ਜਦੋਂ ਮਿੱਟੀ 'ਚ ਖੁਰਾਕੀ ਤੱਤ ਘੱਟ ਜਾਣੇ ਨੇ, ਪੂਰੇ ਨਹੀਂ ਹੈਗੇ, ਤਾਂ ਉਹ ਤੁਹਾਡੇ ਜਿੱਕਣ ਬੰਦੇ ਦਾ ਚਿਹਰਾ ਬਿਮਾਰ ਦਾ ਹੋਰ ਹੁੰਦਾ, ਤੰਦਰੁਸਤ ਦਾ ਹੋਰ ਹੁੰਦਾ, ਖੁਸ਼ ਦਾ ਹੋਰ ਹੁੰਦਾ, ਉਸ ਤਰ੍ਹਾਂ ਆਪਣਾ ਜਿਹੜਾ ਵਾਤਾਵਰਨ ਆ ਉਹਦੇ ਕਿਹੜੇ ਮਾਹੌਲ ਦੇ ਵਿੱਚ ਵਸਤੂਆਂ, ਤੁਹਾਡਾ ਭੋਜਨ, ਸਬਜ਼ੀਆਂ ਪੈਦਾ ਹੋਈਆਂ ਨੇ, ਕੀ ਉੱਥੇ ਪੰਛੀਆਂ ਦੀ ਰੌਣਕ ਜ਼ਿਆਦਾ ਸੀ, ਰੁੱਖਾਂ ਦੀ ਗਿਣਤੀ ਜ਼ਿਆਦਾ ਸੀ, ਕਿਉਂਕਿ ਜਿਵੇਂ ਆਪਾਂ ਇਨਸਾਨ ਜ਼ਿਆਦਾ ਜਿੱਥੇ ਭੀੜ ਹੁੰਦੀ ਆ ਉੱਥੋਂ ਚੀਜ਼ ਲੈਣੀ ਪਸੰਦ ਕਰਦਾ। ਇਸ ਤਰ੍ਹਾਂ ਜਿਹੜੇ ਰੁੱਖ ਨੇ, ਵਾਤਾਵਰਨ ਹੈ, ਇਹ ਜਿਹੜੇ ਇੱਕ ਦੂਏ ਨਾਲ ਜੜ੍ਹਾਂ ਰਾਹੀਂ ਗੱਲਾਂ ਕਰ ਸੰ ਲੈਂਦੇ ਨੇ, ਮਤਲਬ ਇੱਕ ਦੂਜੇ ਨਾਲ ਮੇਲ ਜੋਲ ਹੁੰਦਾ ਜੜ੍ਹਾਂ ਦਾ, ਇੱਕ ਤੋਂ ਭਾਈਚਾਰਾ, ਪਰ ਇਹਨਾਂ ਦਾ ਉੱਪਰ ਕੰਪੀਟੀਸ਼ਨ ਹੈ ਰੌਸ਼ਨੀ ਲਈ, ਵੀ ਹਰੇਕ ਪੌਦਾ ਚਾਹੁੰਦਾ ਮੈਨੂੰ ਸੂਰਜ ਦੀ ਰੌਸ਼ਨੀ ਵੱਧ ਮਿਲੇ। ਪਰ ਫਿਰ ਵੀ ਉਸ ਮਾਹੌਲ ਦੇ ਵਿੱਚ ਜਦੋਂ ਅਲੱਗ-ਅਲੱਗ ਤਰ੍ਹਾਂ ਦੀ ਖੁਸ਼ਬੂ, ਸਮੈਲ ਸਬਜ਼ੀਆਂ ਦੀ ਪੈਦਾ ਹੁੰਦੀ ਹੈ, ਤਾਂ ਉਹਦੇ ਵਿੱਚ ਬਿਮਾਰੀਆਂ ਘਟਦੀਆਂ ਨੇ, ਵਾਇਰਸ ਰੋਗ ਘਟਦੇ ਨੇ। ਅਤੇ ਜਿਹੜੇ ਰੁੱਖ ਨੇ, ਰੁੱਖਾਂ ਦੇ ਪੰਛੀ ਬਹੁਤ ਜ਼ਿਆਦਾ ਬਹਿੰਦੇ ਨੇ, ਤਾਂ ਉਹ ਇਹਨਾਂ ਨੂੰ ਕੋਈ ਬਿਮਾਰੀ, ਕੋਈ ਕੀੜੇ ਨਹੀਂ ਲੱਗਣ ਦਿੰਦੇ। ਜਿਵੇਂ ਆਹ ਆਪਣੇ ਬਤਾਊਂ ਥੋੜ੍ਹੇ ਬੂਟੇ ਨੇ, ਪਿਛਲੇ ਸਾਲ ਦੇ ਸੀਗੇ, ਚੈੱਕ ਕਰ ਰਹੇ ਹਾਂ ਵੀ ਇਹ ਕਿੰਨਾ ਚਿਰ ਤੱਕ ਜਿਉਂਦੇ ਰਹਿ ਸਕਦੇ ਨੇ, ਕਿਉਂਕਿ ਜਿਹੜੇ ਜ਼ਿਆਦਾ ਲੰਬੇ ਸਮੇਂ ਤੱਕ ਜਿਉਂਦੇ ਰਹੇ ਉਹਨਾਂ ਦਾ ਆਪਾਂ ਬੀਜ ਬਣਾਵਾਂਗੇ। ਅਤੇ ਇੱਕ ਤਾਂ ਵਾਤਾਵਰਨ ਤੁਹਾਡਾ ਸਾਫ਼ ਸੁਥਰਾ ਹੋ ਗਿਆ, ਇੱਕ ਉਸ ਮਾਹੌਲ ਦੇ ਵਿੱਚ ਜਿਹੜੀ ਸਬਜ਼ੀ ਪੈਦਾ ਕੀਤੀ ਆ ਉਹ ਖਾਣ ਨੂੰ ਕਿੰਨੀ ਸ਼ੁੱਧ ਹੈ। ਅਤੇ ਕੁਦਰਤੀ ਖੇਤੀ ਵਿੱਚ ਖਰਚੇ ਬਹੁਤ ਘੱਟ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਅਸੀਂ ਮਸ਼ੀਨਰੀ ਦਾ ਇਸਤੇਮਾਲ ਵੀ ਸਾਨੂੰ ਜ਼ਰੂਰਤ ਨਹੀਂ ਪੈਂਦੀ। ਜੰਗਲ ਦਾ ਜੋ ਸਿਧਾਂਤ ਆ ਵੀ ਪੌਦੇ ਆਪਣੀ ਜਗ੍ਹਾ, ਬੇਲਾਂ ਵੱਧ ਰਹੀਆਂ ਨੇ, ਕਿਉਂਕਿ ਸਾਰੇ ਘਾਹ ਫੂਸ ਜਿਵੇਂ ਨਦੀਨ ਨੇ ਉਹ ਇਹਨਾਂ ਦੇ ਮਿੱਤਰ ਬਣ ਜਾਂਦੇ ਨੇ। ਮਿੱਟੀ ਵਿੱਚ ਪੋਲਾਪਣ ਪੈਦਾ ਹੋ ਜਾਂਦਾ। ਜਿਵੇਂ ਹੁਣ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਪਿੱਛੇ, ਤਾਂ ਇੱਕ ਦਿਨ ਵੀ ਪਾਣੀ ਨਹੀਂ ਖੜ੍ਹਿਆ। ਜੇ ਪਾਣੀ ਨਹੀਂ ਖੜ੍ਹਿਆ ਤਾਂ ਜੜ੍ਹਾਂ ਵੀ ਨਹੀਂ ਗਲਣਗੀਆਂ ਪੌਦਿਆਂ ਦੀਆਂ, ਤਾਂ ਉਹ ਲੰਬੀ ਉਮਰ ਵੀ ਭੋਗ ਸਕਦੇ ਨੇ ਅਤੇ ਲੰਬੇ ਸਮੇਂ ਤੱਕ ਉਹ ਆਪਣਾ ਝਾੜ ਵੀ ਦੇ ਸਕਦੇ ਨੇ, ਅਤੇ ਉਹਨਾਂ ਦੇ ਪੱਤਿਆਂ ਨੂੰ ਬਿਮਾਰੀਆਂ ਵੀ ਨਹੀਂ ਪੈਂਦੀਆਂ। ਜਿਵੇਂ ਹੁਣ ਤੁਸੀਂ ਆਹ ਦੇਖੋ, ਆਪਣੇ ਉੱਧਰੋਂ ਬੇਲਾਂ ਘੁੰਮ ਕੇ ਰਾਮ ਤੋਰੀਆਂ ਦੀਆਂ ਆ ਗਈਆਂ, ਤਾਂ ਇਹਨਾਂ ਦੇ ਪੱਤੇ ਵੀ ਸਾਫ਼ ਸੁਥਰੇ ਨੇ। ਹੁਣ ਜੇ ਤੁਸੀਂ ਫੁੱਲਾਂ 'ਤੇ ਨੇੜੇ ਮਾਰੋ, ਭਾਵੇਂ ਮਿੱਤਰ ਕੀਟ ਨੇ, ਦੁਸ਼ਮਣ ਕੀਟ ਨੇ, ਜਿਵੇਂ ਆਹ ਉਰਲਾ, ਇਹ 'ਚ ਕਾਲੇ ਰੰਗ ਦੀ ਮੱਖੀ ਆ, ਸ਼ਾਇਦ ਇਹਨੂੰ ਖੱਡੂ ਮੱਖੀ ਕਹਿੰਦੇ ਨੇ। ਇਹ ਵੀ ਇੱਕ ਮਧੂ ਮੱਖੀ ਦੀ ਕਿਸਮ ਆ। ਜੇ ਆਪਾਂ ਉਡਾਵਾਂਗੇ ਸ਼ਾਇਦ ਤੁਹਾਨੂੰ ਚਿਹਰਾ ਨਜ਼ਰ ਆਊ ਇਹਦਾ। ਇਹ ਪਤਾ ਨਹੀਂ ਕਿੰਨੇ ਕੁ ਸਤਿਕਾਰ ਨਾਲ ਇਹਦੇ ਵਿੱਚ ਭਾਈਚਾਰਾ ਵਧਿਆ ਹੋਇਆ, ਰਸ ਚੂਸ ਰਹੀ ਆ, ਪਰ ਇਹ ਮਿੱਟੀ 'ਚ ਰਹਿਣੇ ਵਾਲੀ ਆ ਜੀਵ। ਮਧੂ ਮੱਖੀਆਂ ਜਿਵੇਂ ਪਰਾਗ ਕਰਦੀਆਂ ਸਨ, ਇਹ ਤਾਂ ਜ਼ਿਆਦਾ ਹੀ ਕਿਤੇ। ਆਹ ਦੇਖੋ, ਮਤਲਬ ਇੰਨਾ ਫੁੱਲਾਂ ਨਾਲ ਜਿੱਕਣ ਆਹ ਹੋਰ ਤਰ੍ਹਾਂ ਦੀ ਇਹ ਮੱਖੀ ਜੀ ਹੈ, ਤਿਤਲੀ ਵਾਂਗਾ ਛੋਟੀ ਇਹ, ਜਾਣੀ ਹਰੇਕ ਤਰ੍ਹਾਂ ਦਾ ਜੀਵ ਤੁਹਾਡੀ ਕੁਦਰਤੀ ਖੇਤੀ ਦੇ ਵਿੱਚ ਤੁਹਾਡਾ ਸਾਥ ਦੇ ਰਿਹਾ ਵਾਤਾਵਰਨ ਵਿੱਚ। ਸੋ ਇਸ ਤਰ੍ਹਾਂ ਦੇ ਮਾਹੌਲ 'ਚ ਸਾਫ਼ ਸੁਥਰੀ ਆਪਣੀ ਫਸਲ ਹੋਵੇ, ਸਾਫ਼ ਸੁਥਰਾ ਮਾਹੌਲ ਹੋਵੇ ਅਤੇ ਵੇਚਣ ਦੀ ਨੀਤ ਵੀ ਸਾਫ਼ ਸੁਥਰੀ ਹੋਵੇ ਵੀ ਤੁਹਾਡੇ ਕੋਲੋਂ ਹਰ ਕੋਈ ਉਹ ਚੀਜ਼ਾਂ ਖਾ ਸਕੇ। ਸ਼ੁੱਧ ਵਾਤਾਵਰਨ 'ਚ ਸ਼ੁੱਧ ਸਬਜ਼ੀਆਂ ਕੁਦਰਤ ਪੈਦਾ ਕਰ ਰਹੀ ਹੈ ਅਤੇ ਕੁਦਰਤੀ ਖੇਤੀ ਹੈ। ਕੁਦਰਤੀ ਖੇਤੀ ਆ ਜਿਹੜੀ, ਇਹ ਕਰਦਿਆਂ ਨੂੰ ਆਪਾਂ ਨੂੰ ਪੰਦਰਾਂ ਅਗਸਤ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋਏ ਹੋਏ ਹਾਂ। ਹੁਣ ਆਪਾਂ ਨੂੰ ਉੱਨੀਵਾਂ ਸਾਲ ਚੱਲ ਪਿਆ। ਆਪਾਂ ਨੇ ਕੁਦਰਤ ਨਾਲ ਕੋਈ ਛੇੜਛਾੜ ਨਹੀਂ ਕੀਤੀ, ਉਹਦੇ ਸਿਧਾਂਤਾਂ ਦੇ ਹਿਸਾਬ ਨਾਲ ਚੱਲ ਰਹੇ ਹਾਂ ਅਤੇ ਕੁਦਰਤ ਹੱਕ ਨਹੀਂ ਰੱਖਦੀ, ਜਿੰਨਾ ਕੁ ਚਾਹੀਦਾ ਉਨਾ ਕੁ ਹੱਕ ਦੇ ਰਹੀ ਹੈ। ਅਤੇ ਜਿਹੜੀਆਂ ਫਸਲਾਂ ਨੇ ਇਹ ਆਰਾਮ ਨਾਲ ਪੈਦਾ ਹੋ ਰਹੀਆਂ ਨੇ, ਸੋਕਾ ਵੀ ਝੱਲਦੀਆਂ ਨੇ, ਬਿਮਾਰੀਆਂ ਵੀ ਝੱਲ ਜਾਂਦੀਆਂ ਨੇ ਅਤੇ ਇੱਕ ਤਰ੍ਹਾਂ ਨਾਲ ਉਹ ਮਾਹੌਲ ਪੈਦਾ ਹੋਇਆ ਜਿਹਦੇ ਵਿੱਚ ਸ਼ਾਂਤੀ ਆ ਅਤੇ ਸਿਹਤ ਆ। ਪੌਦਿਆਂ ਦੀ ਵੀ ਸਿਹਤ ਵਧੀਆ, ਮਿੱਟੀ ਦੀ ਵੀ ਸਿਹਤ ਵਧੀਆ। ਜਿਹੜਾ ਭੋਜਨ ਉਰੋਂ ਅਸੀਂ ਆਪਣੇ ਕਿਸਾਨਾਂ ਜਾਂ ਆਪਣੇ ਬਾਜ਼ਾਰ ਲਈ ਲੈ ਕੇ ਜਾਵਾਂਗੇ, ਉਹਨਾਂ ਲਈ ਵੀ ਵਧੀਆ। ਖਾਸ ਗੱਲ ਇਹ ਸਬਜ਼ੀਆਂ ਦੀ ਇਹ ਆ, ਇੱਕ ਤਾਂ ਸ਼ੁੱਧ ਵਾਤਾਵਰਨ 'ਚ ਤਿਆਰ ਕੀਤੀਆਂ ਨੇ, ਇੱਕ ਤਾਜ਼ੀਆਂ ਨੇ। ਹੁਣੇ ਜਾਣਾ, ਗਿਆਰਾਂ ਕੁ ਵਜੇ ਪਹੁੰਚਣਾ, ਆਪਣੀਆਂ ਜਾਂਦੀਆਂ ਵਿਕ ਜਾਣੀਆਂ ਨੇ। ਕੋਈ ਆਪਾਂ ਬੋਰਡ ਬੈਨਰ ਨਹੀਂ ਲਾਇਆ ਹੋਇਆ, ਲੋਕਾਂ ਨੂੰ ਵੈਸੇ ਹੀ ਪਤਾ। ਪਰ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਸਬਜ਼ੀਆਂ ਸਿਰਫ ਅਮੀਰ ਲੋਕਾਂ ਲਈ ਨੇ, ਸਭ ਲਈ ਨੇ, ਕੋਈ ਵੀ ਲਿਜਾ ਸਕਦਾ। ਸੋ ਇਸ ਤਰ੍ਹਾਂ ਆਪਾਂ ਤਕਰੀਬਨ ਰੋਜ਼ ਹੀ ਮੰਡੀ ਜਾਂਦੇ ਰਹਿੰਦੇ ਹਾਂ ਕਿਸਾਨ ਮੰਡੀਆਂ 'ਤੇ। ਕਈ ਵਾਰੀ ਨਾਗਾ ਵੀ ਪੈ ਜਾਂਦਾ, ਪਰ ਐਤਵਾਰ ਦੀ ਮੰਡੀ ਪੱਕੀ ਹੁੰਦੀ ਆ, ਕਿਉਂਕਿ ਉੱਥੇ ਕੇਲਾ ਵੱਧ ਵਿਕਦਾ। ਪਰ ਅੱਜ ਆਪਾਂ ਕੇਲਾ ਘੱਟ ਵੱਢਿਆ, ਕਿਉਂਕਿ ਹਾਲੇ ਕਈ ਵਾਰੀ ਡਿਮਾਂਡ ਦੇ ਹਿਸਾਬ ਨਾਲ ਲੈ ਜਾਂਦੇ ਹਾਂ, ਪਰ ਰੇਟ ਵੀ ਵਧੀਆ ਮਿਲ ਜਾਂਦੇ ਨੇ। ਸੋ ਇਸ ਤਰ੍ਹਾਂ ਕੁਦਰਤੀ ਖੇਤੀ ਇੱਕ ਮਿਹਨਤ ਵਾਲੀ, ਇੱਕ ਸਿਹਤ ਵਾਲੀ, ਇੱਕ ਸ਼ੁੱਧ ਵਾਤਾਵਰਨ ਵਾਲੀ ਖੇਤੀ ਆ ਅਤੇ ਇਹਦੇ ਵਿੱਚ ਆਪਾਂ ਨੂੰ ਕਿਸੇ ਦੂਜੇ ਦੇ ਲਈ ਆਪਣੇ ਘਰ ਦੇ ਬੀਜ ਹੋਣੇ ਚਾਹੀਦੇ ਨੇ, ਤੁਹਾਡੀ ਆਪਣੀ ਤਕਨੀਕ ਹੋਣੀ ਚਾਹੀਦੀ ਆ। ਤੁਹਾਨੂੰ ਇਹ ਨਹੀਂ ਹੈਗਾ ਵੀ ਬਾਜ਼ਾਰ ਵੱਲ ਦੇਖਣਾ ਪਊ, ਸਾਨੂੰ ਆਹ ਚੀਜ਼ ਚਾਹੀਦੀ ਆ, ਆਹ ਚਾਹੀਦੀ ਆ, ਅਤੇ ਸਿਰਫ ਮਿਹਨਤ ਆ, ਜਿੰਨੀ ਕਰ ਲਾਂਗੇ ਉਨਾ ਹੀ ਵਧੀਆ ਰਿਜ਼ਲਟ ਆ ਜਾਂਦਾ। ਸੋ ਇਸ ਤਰ੍ਹਾਂ ਇੱਕ ਸ਼ੁੱਧ, ਸਾਫ਼ ਸੁਥਰੀ ਅਤੇ ਸ਼ੁੱਧ ਵਾਤਾਵਰਨ 'ਚ ਤਿਆਰ ਕੀਤੀ, ਜਿੱਥੇ ਕੁਦਰਤ ਨੇ ਆਪ ਕੰਮ ਕੀਤਾ, ਜੀਵਾਂ ਨੇ ਕੰਮ ਕੀਤਾ, ਪੰਛੀਆਂ ਨੇ ਕੰਮ ਕੀਤਾ। ਕੋਈ ਪੰਛੀਆਂ ਨੇ ਜੇ ਉਰੇ ਕੀੜੇ ਖਾਧੇ ਤਾਂ ਬਿੱਠਾਂ ਵੀ ਕੀਤੀਆਂ ਨੇ, ਖਾਦ ਵੀ ਦਿੱਤੀ ਆ, ਕੁਦਰਤ ਨੇ ਤਰੇਲ ਬਣਾਈ ਆ, ਫਸਲਾਂ 'ਚ ਤਰੇਲ ਪੈਂਦੀ ਆ ਅਤੇ ਇੱਕ ਤਰ੍ਹਾਂ ਨਾਲ ਆਪਾਂ ਇੱਕ ਉਹ ਤਰ੍ਹਾਂ ਦਾ ਭੋਜਨ ਪੈਦਾ ਕਰ ਸਕਦੇ ਹਾਂ ਜਿਹੜਾ ਅੰਮ੍ਰਿਤ ਰੂਪੀ ਆ। ਅਤੇ ਆਪਾਂ ਉਹ ਸਿਧਾਂਤ ਮਹਾਰਾਜ ਦੇ ਨੇੜੇ ਵੀ ਰਹਿ ਰਹੇ ਹਾਂ ਜਿਹੜਾ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤਾ ਹੋਇਆ। ਸੋ ਇਸ ਤਰ੍ਹਾਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸਰਬੱਤ ਦੇ ਭਲੇ ਦੀ ਖੇਤੀ ਹੋ ਰਹੀ ਹੈ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।